ਬੁਲੇਟਿਨ ਦਾ ਆਗਾਜ਼ ਇਸ ਵੇਲੇ ਦੀ ਇੱਕ ਅਹਿਮ ਖਬਰ ਦੇ ਨਾਲ ਕਰਦੇ ਹਾਂ। ਗੱਲ ਕਰਦੇ ਹਾਂ ਪੰਜਾਬ ਦੇ ਵਿੱਤੀ ਸੰਕਟ ਦੀ, ਜੋ ਕਿ ਹੋਰ ਵੀ ਗਹਿਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਕੈਗ ਦੀ ਰਿਪੋਰਟ ਨੇ ਹੁਣ ਸਰਕਾਰੀ ਦਾਅਵਿਆਂ ਦੀ ਪੋਲ ਖੋਲ ਕੇ ਰੱਖ ਦਿੱਤੀ ਹੈ। ਦੱਸ ਦੇ ਕਿ ਇਸ ਰਿਪੋਰਟ ਦੇ ਜ਼ਰੀਏ ਸਾਫ਼ ਹੈ ਕਿ ਸਰਕਾਰੀ ਖਰਚਾ ਵਧਿਆ ਤੇ ਆਮਦਨ ਟੀਚੇ ਤੋਂ ਘੱਟ ਹੋਈ ਹੈ। ਸਰਕਾਰ ਨੇ ਸੱਤ ਮਹੀਨਿਆਂ ਵਿੱਚ ਤੇਰਾਂ ਹਜ਼ਾਰ ਚਾਰ ਸੌ ਨੱਬੇ ਕਰੋੜ ਦਾ ਕਰਜ਼ਾ ਲਿਆ। ਇਸ ਤੋਂ ਇਲਾਵਾ ਦੱਸ ਦਈਏ ਕਿ ਪੈਟਰੋਲ, ਸ਼ਰਾਬ, ਸਟੈਂਪ ਡਿਊਟੀ, ਜੀਐਸਟੀ ਤੋਂ ਆਮਦਨ ਜਿਹੜੀ ਹੈ ਉਹ ਘੱਟ ਹੋਈ ਹੈ। ਸਰਕਾਰ ਦਾ ਵਿੱਤੀ ਘਾਟਾ ਬਾਰਾਂ ਦਸ਼ਮਲਵ ਅਠਾਹਠ ਫੀਸਦ ਵੱਧ ਗਿਆ। ਸੋ ਸਰਕਾਰੀ ਖਰਚਿਆਂ ਵਿੱਚ ਵੀ ਦਸ ਦਸ਼ਮਲਵ ਸਤਵੰਜਾ ਫੀਸਦ ਦਾ ਇਜ਼ਾਫਾ ਹੋਇਆ। ਸੋ ਖਰਚੇ ਵਧੇ ਨੇ, ਲੇਕਿਨ ਆਮਦਨ ਜਿਹੜੀ ਹੈ ਉਹ ਘੱਟ ਹੋਈ ਹੈ, ਜਿਸ ਨਾਲ ਇਹ ਵਿੱਤੀ ਸੰਕਟ ਸੂਬੇ ਦੇ ਵਿੱਚ ਹੋਰ ਵੀ ਗਹਿਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ। ਸੋ ਪੈਟਰੋਲ, ਸ਼ਰਾਬ, ਸਟੈਂਪ ਡਿਊਟੀ, ਜੀਐਸਟੀ, ਜਿਸ ਤੋਂ ਕਿ ਆਮਦਨ ਅਮੂਮਨ ਹੁੰਦੀ ਹੈ ਜ਼ਿਆਦਾ, ਉਹ ਵੀ ਘੱਟ ਹੋਈ ਹੈ ਔਰ ਇਸ ਦੇ ਨਾਲ ਜੋ ਸਰਕਾਰ ਦਾ ਵਿੱਤੀ ਘਾਟਾ ਹੈ ਉਹ ਬਾਰਾਂ ਦਸ਼ਮਲਵ ਅਠਾਹਠ ਫੀਸਦ ਜਿਹੜਾ ਹੈ ਉਹ ਵੱਧ ਚੁੱਕਿਆ ਹੈ। ਸਰਕਾਰੀ ਖਰਚਿਆਂ 'ਚ ਪਰ ਕੋਈ ਕਮੀ ਨਹੀਂ ਹੈ। ਸਰਕਾਰੀ ਖਰਚਿਆਂ ਵਿੱਚ ਦਸ ਦਸ਼ਮਲਵ ਸਤਵੰਜਾ ਫੀਸਦ ਦਾ ਇਜ਼ਾਫਾ ਹੋਇਆ। ਰਵਿੰਦਰ ਮੀਤ ਸਾਡੇ ਨਾਲ ਜੁੜ ਚੁੱਕੇ ਨੇ। ਰਵਿੰਦਰ, ਜਿਸ ਤਰ੍ਹਾਂ ਦੇ ਨਾਲ ਇਹ ਕੈਗ ਦੀ ਰਿਪੋਰਟ ਆਈ ਹੈ, ਸਾਫ਼ ਤੌਰ ਤੇ ਵੱਡਾ ਵਿੱਤੀ ਸੰਕਟ ਗਹਿਰਾਉਂਦਾ ਹੋਇਆ ਨਜ਼ਰ ਆ ਰਿਹਾ ਹੈ।
ਦੇਖੋ, ਸਰਕਾਰ ਲਗਾਤਾਰ ਇਹ ਦਾਅਵੇ ਕਰ ਰਹੀ ਹੈ ਕਿ ਕਿ ਆਮਦਨ ਲਗਾਤਾਰ ਪੰਜਾਬ ਸਰਕਾਰ ਦੀ ਵੱਧ ਰਹੀ ਹੈ, ਲੇਕਿਨ ਜੋ ਕੈਗ ਦੀ ਰਿਪੋਰਟ ਆ ਉਹ ਸਾਫ਼ ਤੌਰ ਤੇ ਦਰਸਾਉਂਦੀ ਹੈ ਕਿ ਪਿਛਲੇ ਕਈ ਮਹੀਨਿਆਂ ਤੋਂ ਲਗਾਤਾਰ ਆਮਦਨ ਦੇ ਵਿੱਚ ਗਿਰਾਵਟ ਹੋ ਰਹੀ ਹੈ। ਚਾਹੇ ਉਹ ਐਕਸਾਈਜ਼ ਪਾਲਿਸੀ ਦੇ ਜ਼ਰੀਏ ਜੋ ਆਮਦਨ ਹੁੰਦੀ ਆ ਉਸ ਦੀ ਗੱਲ ਕਰ ਲਓ, ਜਾਂ ਫਿਰ ਬਾਕੀ ਜਿਹੜੇ ਜ਼ਰੀਏ ਹੈਗੇ ਆ ਪੈਟਰੋਲ ਦੀ ਵਿਕਰੀ ਨਾਲ, ਜਾਂ ਫਿਰ ਜਿਹੜੇ ਜ਼ਮੀਨੀ ਮਾਲੀਆ ਜਿਹੜਾ ਇਕੱਠਾ ਹੁੰਦਾ ਉਸ ਤੋਂ ਲੈ ਕੇ, ਇਹ ਤਮਾਮ ਜਿਹੜੀਆਂ ਚੀਜ਼ਾਂ ਤੋਂ ਰੈਵਨਿਊ ਜਿਹੜਾ ਹੈਗਾ ਉਹ ਘਟਦਾ ਹੋਇਆ ਨਜ਼ਰ ਆਉਂਦਾ। ਛਿਆਨਵੇਂ ਸੌ ਸੰਤਾਲੀ ਕਰੋੜ ਰੁਪਏ ਦਾ ਟੀਚਾ ਮਿੱਥਿਆ ਗਿਆ ਸੀ ਐਕਸਾਈਜ਼ ਦੇ ਵਿੱਚ ਕਿ ਸਾਨੂੰ ਆਮਦਨ ਹੋਏਗੀ ਸਰਕਾਰ ਨੂੰ, ਲੇਕਿਨ ਹਾਲੇ ਤੱਕ ਸਿਰਫ ਸੰਤਾਲੀ ਸੌ ਉੱਨੀ ਕਰੋੜ ਰੁਪਏ ਦਾ ਹੀ ਹਾਲੇ ਤੱਕ ਰੈਵਨਿਊ ਇਕੱਠਾ ਹੋ ਰਿਹਾ। ਜ਼ੀਰੋ ਪੁਆਇੰਟ ਤੀਹ ਫੀਸਦ ਕਮੀ ਆਈ ਆ ਇਸ ਵਾਰ ਜਿਹੜੀ ਐਕਸਾਈਜ਼ ਦੇ ਵਿੱਚੋਂ ਜੋ ਆਮਦਨ ਹੋਈ ਹੈ। ਪਿਛਲੀ ਵਾਰ ਜਿਹੜੇ ਅੰਕੜੇ ਅਸੀਂ ਦਿਖਾਏ ਸੀ ਤਾਂ ਉਹਦੇ ਵਿੱਚੋਂ ਜ਼ੀਰੋ ਪੁਆਇੰਟ ਦੋ ਫੀਸਦ ਦਾ ਜਿਹੜੀ ਵਾਧਾ ਹੋਇਆ ਸੀ ਸ਼ਰਾਬ ਦੀ ਆਮਦਨ ਦਾ, ਲੇਕਿਨ ਇਸ ਵਾਰ ਉਹਦੇ ਵਿੱਚੋਂ ਵੀ ਘਾਟਾ ਹੋਇਆ। ਇਸ ਤੋਂ ਇਲਾਵਾ ਪੈਟਰੋਲ ਡੀਜ਼ਲ ਦੇ ਵਿੱਚੋਂ ਵੀ ਜਿਹੜੀ ਆਮਦਨ ਹੁੰਦੀ ਆ ਉਹਦੇ 'ਚ ਵੀ ਘਾਟਾ ਹੋਇਆ। ਤਾਂ ਬਾਕੀ ਜਿਹੜੇ ਸਟੈਂਪ ਡਿਊਟੀ ਹੈਗੀ ਆ ਉਸ ਤੇ ਉਹਦੇ ਵਿੱਚੋਂ ਬਹੁਤ ਭਾਰੀ ਜਿਹੜੀ ਹੈਗੀ ਆ ਕਮੀ ਦੇਖਣ ਨੂੰ ਮਿਲੀ ਹੈਗੀ ਆ। ਤਾਂ ਇਹ ਕੁੱਲ ਮਿਲਾ ਕੇ ਕਹਿ ਸਕਦੇ ਹਾਂ ਕਿ ਪੰਜਾਬ ਸਰਕਾਰ ਦੀ ਜਿਹੜੀ ਆਮਦਨ ਹੈਗੀ ਉਹ ਲਗਾਤਾਰ ਘਟਦੀ ਜਾ ਰਹੀ ਹੈ, ਜਿਹਦੇ ਨਾਲ ਇੱਕ ਵੱਡਾ ਵਿੱਤੀ ਸੰਕਟ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਦੇ ਲਈ, ਪੰਜਾਬ ਦੇ ਲਈ ਖੜਾ ਹੁੰਦਾ ਹੋਇਆ ਦਿਖ ਰਿਹਾ। ਕਿਉਂਕਿ ਸਰਕਾਰ ਜਿਹੜੇ ਦਾਅਵੇ ਜ਼ਰੂਰ ਕਰ ਰਹੀ ਹੈ, ਪਾਲਿਸੀਆਂ ਜ਼ਰੂਰ ਬਣਾ ਰਹੀ ਹੈ, ਲੇਕਿਨ ਕੋਈ ਵੀ ਪਾਲਿਸੀ ਕਾਰਗਰ ਸਿੱਧ ਨਹੀਂ ਹੋ ਰਹੀ।
ਜੀ ਬਿਲਕੁਲ, ਪਾਲਿਸੀਆਂ ਜ਼ਰੂਰ ਬਣਾ ਰਹੀਆਂ ਨੇ, ਲੇਕਿਨ ਕਿਤੇ ਨਾ ਕਿਤੇ ਇਸ ਨੂੰ ਰਿਵਿਊ ਕਰਨ ਦੀ ਬੇਹੱਦ ਲੋੜ ਹੈ ਔਰ ਖਾਸ ਤੌਰ ਤੇ ਜੋ ਨਜ਼ਰ ਪਾਈ ਜਾਏ, ਜੋ ਸਰਕਾਰੀ ਖਰਚੇ ਨੇ ਉਹ ਲਗਾਤਾਰ ਵਧੇ ਨੇ ਔਰ ਆਮਦਨ ਘੱਟ ਹੋ ਰਹੀ ਹੈ, ਜਿਸ ਨਾਲ ਇਹ ਜਿਹੜਾ ਸੰਤੁਲਨ ਬਿਠਾਉਣ ਦੀ ਕੋਸ਼ਿਸ਼ ਜ਼ਰੂਰ ਕੀਤੀ ਹੈ ਸਰਕਾਰ ਨੇ, ਲੇਕਿਨ ਸ਼ਾਇਦ ਉਹ ਸਿਰੇ ਨਹੀਂ ਚੜ ਰਹੀ ਹੈ।
ਬਿਲਕੁਲ, ਦੇਖੋ ਜਿਸ ਤਰੀਕੇ ਨਾਲ ਜਿੱਦਾਂ ਮਾੜਾ ਹਾਲ ਜਿਹੜਾ ਰੀਅਲ ਅਸਟੇਟ ਦਾ ਹੋ ਚੁੱਕਿਆ ਪਿਛਲੇ ਦਿਨਾਂ ਦੇ ਵਿੱਚ, ਤਾਂ ਉਹਦੇ ਤੋਂ ਸਾਫ਼ ਦਿਖ ਰਿਹਾ ਕਿ ਸਰਕਾਰ ਦੀਆਂ ਪਰੇਸ਼ਾਨੀਆਂ ਹੋਰ ਵਧਣ ਜਾ ਰਹੀਆਂ, ਕਿਉਂਕਿ ਇੱਕ ਮੋਟੀ ਰਕਮ ਜਿਹੜੀ ਹੈਗੀ ਆ ਕਰਜ਼ੇ ਦਾ ਜਿਹੜਾ ਵਿਆਜ ਹੈਗਾ ਉਹ ਲਗਾਉਣ ਲਾਉਣ ਦੇ ਵਿੱਚ ਨਿਕਲ ਜਾਂਦੀ ਹੈ। ਸਟੈਂਪ ਡਿਊਟੀ ਤੇ ਅਗਰ ਗੱਲ ਕਰੀਏ ਤਾਂ ਛੱਤੀ ਸੌ ਰੁਪਏ ਦਾ ਛੱਤੀ ਸੌ ਕਰੋੜ ਦਾ ਟੀਚਾ ਸੀਗਾ, ਜਿਹਦੇ ਤੋਂ ਸਿਰਫ ਇੱਕੀ ਸੌ ਸੱਠ ਕਰੋੜ ਜਿਹੜਾ ਹੈਗਾ ਉਹ ਕਮਾਇਆ ਹਾਲੇ ਤੱਕ, ਵੀਹ ਪਰਸੈਂਟ ਕਮੀ ਆਈ ਆ, ਵੀਹ ਫੀਸਦੀ ਕਮੀ ਆਈ ਆ। ਤਾਂ ਇੱਕ ਬੇਹੱਦ ਵੱਡੇ ਅੰਕੜੇ ਜਿਹੜੇ ਹੈਗੇ ਨੇ ਬੇਹੱਦ ਚਿੰਤਾਜਨਕ ਵੀ ਹੈਗੇ ਨੇ, ਕਿਉਂਕਿ ਪੰਜਾਬ ਦੇ ਖਰਚੇ ਲਗਾਤਾਰ ਵੱਧ ਰਹੇ ਨੇ। ਸਰਕਾਰ ਨੇ ਬੇਹੱਦ ਵੱਡੇ ਸਬਸਿਡੀਆਂ ਦੇ ਜਿਹੜੇ ਹੈਗੇ ਆ ਉਹ ਜਿਹੜੇ ਖਰਚੇ ਪਾਲ ਰੱਖੇ ਨੇ, ਲੇਕਿਨ ਹਾਲੇ ਤੱਕ ਬਹੁਤ ਸਾਰੇ ਐਸੇ ਵਾਅਦੇ ਆ। ਮਹਿਲਾਵਾਂ ਨੂੰ ਹਜ਼ਾਰ ਰੁਪਏ ਦੇਣ ਦਾ ਵਾਅਦਾ ਸੀਗਾ, ਉਹ ਵੀ ਹਾਲੇ ਵਾਅਦਾ ਪੂਰਾ ਹੁੰਦਾ ਨਹੀਂ ਦਿਖ ਰਿਹਾ। ਜਿਸ ਤਰੀਕੇ ਦੀ ਵਿੱਤੀ ਹਾਲਤ ਪੰਜਾਬ ਦੀ ਬਣੀ ਹੋਈ ਆ, ਤਾਂ ਉਹਦੇ ਨਾਲ ਇੱਕ ਗਹਿਰਾ ਸੰਕਟ ਜ਼ਰੂਰ ਹੈ। ਲੋਕਾਂ 'ਚ ਵਿਰੋਧ ਜ਼ਰੂਰ ਦੇਖਣ ਨੂੰ ਮਿਲ ਰਿਹਾ ਕਿ ਸਰਕਾਰ ਨੇ ਜੋ ਵਾਅਦੇ ਕੀਤੇ ਉਹ ਵਾਅਦੇ ਪੂਰੇ ਨਹੀਂ ਕੀਤੇ। ਤਾਂ ਇੱਕ ਬੜਾ ਵੱਡਾ ਸਮਾਜਿਕ ਦਬਾਅ ਵੀ ਸਰਕਾਰ ਦੇ ਉੱਤੇ ਹੈਗਾ ਤੇ ਬਾਕੀ ਫਾਈਨੈਂਸ਼ੀਅਲੀ ਦਬਾਅ ਵੀ ਹੈਗਾ ਕਿ ਕਿਵੇਂ ਇਹਨਾਂ ਖਰਚਿਆਂ ਤੇ ਜਿਹੜਾ ਆਮਦਨ ਦੇ ਵਿੱਚ ਦਾ ਪਾੜਾ ਜਿਹੜਾ ਹੈਗਾ ਉਹਨੂੰ ਖਤਮ ਕੀਤਾ ਜਾਵੇ, ਕਿਉਂਕਿ ਲਗਾਤਾਰ ਰੈਵਨਿਊ ਡੈਫੀਸਿਟ ਵਾਧਾ ਹੋਇਆ ਦਿਖ ਰਿਹਾ। ਹਰ ਮਹੀਨੇ ਜਿਹੜਾ ਹੈਗਾ ਆਮਦਨ ਦੇ ਵਿੱਚ ਕਮੀ ਦੇਖਣ ਨੂੰ ਮਿਲਦੀ ਆ। ਮਾਲੀਆ ਘਾਟਾ ਗਿਆਰਾਂ ਫੀਸਦੀ ਜਿਹੜਾ ਹੈਗਾ ਉਹ ਜਿਹੜਾ ਵੱਧ ਚੁੱਕਿਆ। ਇਸ ਤੋਂ ਇਲਾਵਾ ਅਗਰ ਗੱਲ ਕਰੀਏ ਤਾਂ ਵਿੱਤੀ ਘਾਟਾ ਬਾਰਾਂ ਪੁਆਇੰਟ ਅਠਾਹਠ ਫੀਸਦ ਵਧਿਆ। ਤਾਂ ਇਹ ਤਮਾਮ ਜਿਹੜੀਆਂ ਪ੍ਰਾਇਮਰੀ ਜਿਹੜੀਆਂ ਰੈਵਨਿਊ ਦੀਆਂ ਸੋਰਸਸ ਹੈਗੇ ਆ ਉਹ ਹਮੇਸ਼ਾ ਜਿਹੜੇ ਡਾਵਾਂਡੋਲ ਹੋਏ ਹੁੰਦੇ ਹੋਏ ਦਿਖ ਰਹੇ ਨੇ। ਹੁਣ ਦੇਖਣਾ ਹੈ ਕਿ ਪੰਜਾਬ ਸਰਕਾਰ ਇਸ ਨੂੰ ਜਿਹੜਾ ਸਥਿਤੀ ਨੂੰ ਸੰਭਾਲਣ ਲਈ ਕੀ ਵਿਚਲਾ ਰਸਤਾ ਜਿਹੜਾ ਹੈਗਾ ਕੱਢਣ ਦੀ ਕੋਸ਼ਿਸ਼ ਕਰਦੀ।
ਬਿਲਕੁਲ, ਔਰ ਕਿਉਂਕਿ ਜਿਸ ਤਰ੍ਹਾਂ ਦੇ ਨਾਲ ਸਰਕਾਰ ਇਹ ਹੋਂਦ ਵਿੱਚ ਆਈ ਰਵਿੰਦਰ, ਉਦੋਂ ਤੋਂ ਹੀ ਵਿਰੋਧੀ ਇਹ ਕਹਿ ਰਹੇ ਸਨ ਕਿ ਕਿਉਂਕਿ ਤਜਰਬਾ ਨਹੀਂ ਹੈ, ਜ਼ਿਆਦਾਤਰ ਜਿਹੜੇ ਨੇ ਮੰਤਰੀ ਬਣੇ ਨੇ, ਵਿਧਾਇਕ ਨੇ, ਉਹਨਾਂ ਕੋਲ ਤਜਰਬਾ ਨਹੀਂ ਰਿਹਾ ਹੈ। ਜੇ ਵਿਚਕਾਰ ਉਹ ਜਿਹੜਾ ਤਜਰਬਾ ਨਾ ਹੋਣਾ ਸਰਕਾਰ ਚਲਾਉਣ ਦਾ, ਉਹ ਭਾਰੀ ਪੈ ਰਿਹਾ ਇਸ ਵੇਲੇ ਸੂਬੇ ਤੇ।
ਬਿਲਕੁਲ, ਦੇਖੋ ਜ਼ਾਹਿਰ ਦੇ ਤੌਰ ਤੇ ਇਹ ਜਿਹੜਾ ਗੈਰ ਤਜਰਬੇ ਦੀ ਗੱਲਬਾਤ ਜਿਹੜੀ ਹੈਗੀ ਆ ਉਹ ਸਭ ਤੋਂ ਅਹਿਮ ਹੈਗੀ ਆ, ਕਿਉਂਕਿ ਸਰਕਾਰ ਵੱਲੋਂ ਬਹੁਤ ਵੱਡੇ ਦਾਅਵੇ ਜਿਹੜੇ ਹੈਗੇ ਆ ਉਹ ਕੀਤੇ ਗਏ, ਲੇਕਿਨ ਅਗਰ ਸਰਕਾਰ ਬਣਨ ਤੋਂ ਪਹਿਲਾਂ ਵੀ ਗੱਲ ਕਰਦੇ ਤਾਂ ਆਮ ਆਦਮੀ ਪਾਰਟੀ ਵੱਲੋਂ ਵੀਹ ਹਜ਼ਾਰ ਕਰੋੜ ਰੁਪਏ ਦਾ ਰੈਵਨਿਊ ਇਕੱਠਾ ਕਰਨ ਦੀ ਗੱਲਬਾਤ ਸਿਰਫ ਮਾਈਨਿੰਗ ਤੋਂ ਕਰ ਦਿੱਤੀ ਗਈ, ਲੇਕਿਨ ਉਸ ਤੋਂ ਬਾਅਦ ਹਾਲੇ ਤੱਕ ਮਾਈਨਿੰਗ ਪਾਲਿਸੀ ਬਣ ਗਈ, ਲੇਕਿਨ ਹਾਈ ਕੋਰਟ ਦੇ ਵਿੱਚੋਂ ਸਟੇ ਲੱਗ ਗਈ ਅਤੇ ਹਾਲੇ ਤੱਕ ਲੋਕਾਂ ਨੂੰ ਜਿਹੜੇ ਜਿਹੜੇ ਰੇਤਾ ਬਜਰੀ ਹੈਗਾ ਉਹ ਬੇਹੱਦ ਮਹਿੰਗੀ ਕੀਮਤਾਂ ਦੇ ਉੱਤੇ ਮਿਲ ਰਿਹਾ, ਬਹੁਤੇ ਲੋਕਾਂ ਨੂੰ ਮਿਲ ਵੀ ਨਹੀਂ ਰਿਹਾ, ਨਾਲ ਦੇ ਸੂਬਿਆਂ ਤੋਂ ਜਿਹੜਾ ਹੈਗਾ ਰੇਤਾ ਬਜਰੀ ਲਿਆਉਣਾ ਪਿਆ ਰਿਹਾ। ਤਾਂ ਲੋਕ ਤਾਂ ਪਰੇਸ਼ਾਨ ਉਸ ਚੀਜ਼ ਨਾਲ ਵੀ ਹੈਗੇ ਨੇ। ਹਾਲਾਂਕਿ ਰੈਵਨਿਊ ਦੀ ਗੱਲ ਤਾਂ ਬਾਅਦ ਚ ਚੀਜ਼ ਮਿਲਦੀ ਮਿਲ ਵੀ ਨਹੀਂ ਰਹੀ ਰੇਤਾ ਤੇ ਬਜਰੀ, ਤਾਂ ਉਹਦੇ ਕਰਕੇ ਜਿਹੜਾ ਹੈਗਾ ਲੋਕਾਂ ਦਾ ਦਬਾਅ ਬਹੁਤ ਵੱਡੇ ਪੱਧਰ ਤੇ ਬਣਿਆ ਹੋਇਆ। ਦੂਜੀ ਸਰਕਾਰ ਦੀ ਇਮੈਚੁਰ ਜਿਹੜੀ ਹੈਗੀ ਆ ਉਹ ਪਾਲਿਸੀਆਂ ਹੈਗੀਆਂ ਜਿਹੜੀਆਂ ਜਿਨ੍ਹਾਂ ਨੂੰ ਸਹੀ ਤਰੀਕੇ ਨਾਲ ਲਾਗੂ ਨਹੀਂ ਕੀਤਾ ਗਿਆ, ਆਉਂਦੇ ਮੂੰਹ ਜਾ ਕੇ ਹਾਈ ਕੋਰਟ ਦੇ ਵਿੱਚ ਗਿਰ ਜਾਂਦੀ ਆ ਪਾਲਿਸੀਆਂ, ਤਾਂ ਉਹਦੇ ਨਾਲ ਹੀ ਬੇਹੱਦ ਜ਼ਿਆਦਾ ਨੁਕਸਾਨ ਜਿਹੜਾ ਹੈਗਾ ਉਹ ਪੰਜਾਬ ਸਰਕਾਰ ਨੂੰ ਝੱਲਣਾ ਪੈ ਰਿਹਾ। ਤਾਂ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਦੇ ਲਈ ਵੀ ਇੱਕ ਵੱਡੀ ਸਰਦਰਦੀ ਜਿਹੜੀ ਰੈਵਨਿਊ ਨੂੰ ਲੈ ਕੇ ਖੜੀ ਹੋਈ ਆ, ਤਾਂ ਇਹ ਕਿਵੇਂ ਸਰਕਾਰ ਇਸ ਪੂਰੇ ਮਸਲੇ ਦੇ ਉੱਤੇ ਰੈਵਨਿਊ ਇਕੱਠਾ ਕਰਦੀ ਹੈ, ਕਿਉਂਕਿ ਡਿਵੈਲਪਮੈਂਟ ਦਾ ਕੰਮ ਤਾਂ ਹਾਲੇ ਤੱਕ ਕੋਈ ਹੋ ਹੀ ਨਹੀਂ ਰਿਹਾ। ਹਾਲੇ ਤੱਕ ਸਿਰਫ ਕਰਜ਼ੇ ਦਾ ਜਿਹੜਾ ਵਿਆਜ ਹੈਗਾ, ਉਸ ਨੂੰ ਲਾਹੁਣ ਦੀ ਕਵਾਇਦ ਵੀ ਸਰਕਾਰ ਹਾਲੇ ਤੱਕ ਜਿਹੜਾ ਲਗਾਤਾਰ ਕਰ ਰਹੀ ਹੈ, ਕਿਉਂਕਿ ਰੈਵਨਿਊ ਬਹੁਤ ਜ਼ਿਆਦਾ ਇਕੱਠਾ ਨਹੀਂ ਕਰ ਪਾਈ, ਕੋਈ ਇੰਨੀਆਂ ਜ਼ਿਆਦਾ ਪਾਲਿਸੀਆਂ ਵਧੀਆ ਨਹੀਂ ਬਣ ਪਾਈਆਂ ਜਿਹਦੇ ਨਾਲ ਕਿ ਰੈਵਨਿਊ ਜ਼ਿਆਦਾ ਜਨਰੇਟ ਹੋਵੇ, ਚਾਹੇ ਉਹ ਸ਼ਰਾਬ ਤੋਂ ਹੋਵੇ ਜਾਂ ਫਿਰ ਮਾਈਨਿੰਗ ਤੋਂ ਹੋਵੇ ਜਾਂ ਫਿਰ ਹੋਰ ਬਹੁਤ ਸਾਰੇ ਸੋਰਸ ਜਿਹੜੇ ਸਰਕਾਰ ਦੇ ਹੁੰਦੇ ਨੇ।
ਜੀ
ਉਹਨਾਂ ਸੋਰਸਾਂ ਦੇ ਵਿੱਚ ਬਹੁਤ ਜ਼ਿਆਦਾ ਜਿਹੜੀ ਹੈਗੀ ਪਾਲਿਸੀ ਕਾਰਗਰ ਸਿੱਧ ਨਹੀਂ ਹੋ ਪਾ ਰਹੀ, ਜਿਹਦੇ ਨਾਲ ਇੱਕ ਵੱਡੀ ਪਰੇਸ਼ਾਨੀ ਦਾ ਸਬਬ ਪੰਜਾਬ ਸਰਕਾਰ ਲਈ ਬਣਿਆ ਹੋਇਆ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਰਵਿੰਦਰ ਫਿਲਹਾਲ ਦੀ ਜਾਣਕਾਰੀ ਲਈ। ਸੋ ਜਿਸ ਤਰ੍ਹਾਂ ਦੇ ਨਾਲ ਸਰਕਾਰੀ ਖਰਚਾ ਵਧਿਆ, ਲੇਕਿਨ ਆਮਦਨ ਟੀਚੇ ਤੋਂ ਘੱਟ ਹੋਈ ਹੈ, ਔਰ ਇਸ ਵਿਚਕਾਰ ਹੁਣ ਸਰਕਾਰ ਤੇ ਸਵਾਲ ਉੱਠਣੇ ਲਾਜ਼ਮੀ ਨੇ ਕਿ ਸਰਕਾਰ ਨੇ ਸੱਤ ਮਹੀਨਿਆਂ ਵਿੱਚ ਤੇਰਾਂ ਹਜ਼ਾਰ ਚਾਰ ਸੌ ਨੱਬੇ ਕਰੋੜ ਦਾ ਕਰਜ਼ਾ ਲਿਆ ਹੈ, ਲੇਕਿਨ ਇੱਥੇ ਭਾਵੇਂ ਪਾਲਿਸੀਆਂ ਜ਼ਰੂਰ ਬਣਾਈਆਂ ਜਾ ਰਹੀਆਂ ਨੇ, ਲੇਕਿਨ ਇਹ ਜੋ ਅੰਕੜੇ ਨੇ ਉਹ ਬਿਆਨ ਕਰ ਰਹੇ ਨੇ। ਸੋ ਕੈਗ ਰਿਪੋਰਟ ਖੁਲਾਸਾ ਹੋਇਆ ਹੈ ਸੂਬੇ ਦੀ ਆਮਦਨ ਕਿਸ ਤਰ੍ਹਾਂ ਘਟੀ ਹੈ। ਸ਼ਰਾਬ ਤੋਂ ਆਮਦਨ ਵਿੱਚ ਸਿਫਰ ਦਸ਼ਮਲਵ ਤੀਹ ਫੀਸਦ ਜਿਹੜੀ ਹੈ ਆਮਦਨ ਘੱਟ ਹੋਈ ਹੈ। ਅਮੂਮਨ ਇੱਥੇ ਜਿਹੜੀ ਆਮਦਨ ਦਾ ਇੱਕ ਸੋਰਸ ਵਧੀਆ ਹੈ। ਪੈਟਰੋਲ ਤੋਂ ਹੋਣ ਵਾਲੀ ਆਮਦਨ ਵਿੱਚ ਸੋਲਾਂ ਦਸ਼ਮਲਵ ਬਾਹਠ ਫੀਸਦ ਦੀ ਗਿਰਾਵਟ ਜਿਹੜੀ ਹੈ ਉਹ ਸਾਹਮਣੇ ਆਈ ਹੈ। ਸੋ ਇਹ ਜੋ ਅੰਕੜੇ ਨੇ, ਪਿਛਲੇ ਸਾਲ ਦੇ ਮੁਕਾਬਲੇ ਨੌ ਸੌ ਕਰੋੜ ਰੁਪਏ ਦੀ ਕਮੀ ਜਿਹੜੀ ਹੈ ਉਹ ਦਰਜ ਕੀਤੀ ਗਈ ਹੈ। ਕਿਤੇ ਨਾ ਕਿਤੇ ਸਰਕਾਰ ਨੂੰ ਹੁਣ ਸੋਚਣ ਨੂੰ ਮਜਬੂਰ ਕਰੇਗੀ। ਸਟੈਂਪ ਡਿਊਟੀ ਤੋਂ ਵੀ ਆਮਦਨ ਜਿਹੜਾ ਹੈ ਉਹ ਵੀਹ ਫੀਸਦ ਘਟੀ ਹੈ। ਜੀਐਸਟੀ ਤੋਂ ਹੋਣ ਵਾਲੀ ਆਮਦਨ ਵਿੱਚ ਸਿਫਰ ਦਸ਼ਮਲਵ ਸੱਠ ਫੀਸਦ ਦੀ ਗਿਰਾਵਟ ਆਈ ਹੈ। ਸੋ ਇੱਥੇ ਵੀ ਇਹ ਜਿਹੜੀ ਗਿਰਾਵਟ ਦੇ ਨਾਲ ਇਹ ਹਾਲਾਤ ਬਣੇ ਨੇ। ਸਰਕਾਰ ਨੇ ਤੇਰਾਂ ਹਜ਼ਾਰ ਚਾਰ ਸੌ ਨੱਬੇ ਕਰੋੜ ਰੁਪਏ ਦਾ ਕਰਜ਼ਾ ਜਿਹੜਾ ਹੈ ਲਿਆ ਹੈ। ਮਹਿਜ਼ ਹਾਲੇ ਛੇ ਤੋਂ ਸੱਤ ਮਹੀਨੇ ਹੀ ਹੋਏ ਨੇ ਸਰਕਾਰ ਨੂੰ ਬਣਿਆ ਹੋਇਆ, ਔਰ ਇਸ ਵਿਚਕਾਰ ਅੱਠ ਹਜ਼ਾਰ ਸੱਤ ਸੌ ਪਚਾਨਵੇਂ ਦਸ਼ਮਲਵ ਛਿਆਨਵੇਂ ਕਰੋੜ ਰੁਪਏ ਵਿਆਜ ਵਜੋਂ ਸਰਕਾਰ ਵੱਲੋਂ ਭਰੇ ਗਏ ਨੇ। ਸੋ ਆਮਦਨ ਜਿਹੜੀ ਹੈ ਉਹ ਘਟੀ ਹੈ, ਲੇਕਿਨ ਖਰਚਾ ਉਹ ਲਗਾਤਾਰ ਵੱਧਦਾ ਜਾ ਰਿਹਾ ਹੈ। ਪਿਛਲੇ ਸਾਲ ਦੇ ਮੁਕਾਬਲੇ ਵੱਧ ਵਿਆਜ ਜਿਹੜਾ ਹੈ ਪਰ ਅਦਾ ਕੀਤਾ ਗਿਆ।